ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ, ਦੌਲਤ ਰਾਮ ਡੇਅਰੀ ਫਾਰਮ ਤੇ ਪਹੁੰਚੇ ਆ ਜੀ। ਅੱਜ ਦੀ ਵੀਡੀਓ 'ਚ ਨਗ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ ਟੋਟਲ ਛੇ, ਜਿਨ੍ਹਾਂ ਚੋਂ ਪੰਜ ਸੂਏ ਸਵਾਏ ਆ ਜੀ ਤੇ ਇੱਕ ਗੱਭਣ ਆ, ਸਮਾਂ ਹਜੇ ਲੈਂਦੀ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਅਵਤਾਰ ਹੈ, ਸਨ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਮੋਬਾਈਲ ਨੰਬਰ ਜੀ।
ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਠੀਕ ਹੈ ਵੀਰੇ, ਅੱਜ ਛੇ ਨਗ ਆ ਜੀ ਟੋਟਲ।
ਹਾਂ ਹਾਂਜੀ ਵੀਰੇ, ਛੇ ਨਗ ਆ ਵੀਰੇ।
ਕਿੱਧਰੋਂ ਸ਼ੁਰੂ ਕਰਕੇ ਜੀ?
ਇੱਧਰ ਹੀ ਕਰ ਲੈਣਾ ਸਟਾਰਟ।
ਠੀਕ ਹੈ ਵੀਰੇ, ਸੂਆ ਕਿੰਨਵਾਂ ਜੀ?
ਹਾਂ, ਸੂਆ ਵੀਰੇ ਪਹਿਲਾ ਸੂਈ ਆ ਵੈੜ।
ਦੰਦੋ ਜੀ।
ਦੰਦੋ ਵੀਰੇ ਆਪਾਂ ਵੇਖੀ ਨੀ ਗੀ।
ਠੀਕ ਹੈ ਜੀ, ਕਦੋਂ ਸੂਈ ਹੈ ਜੀ ਇਹ?
ਹਾਂ, ਐਵੇਂ ਤੁਹਾਨੂੰ ਕਹੋ ਕਹੀਏ। ਇਹਨੂੰ ਸੂਈ ਨੂੰ ਵੀਰੇ ਅੱਜ ਤੀਜਾ ਦਿਨ ਹੋ ਗਿਆ। ਮਗਰ ਆ ਵੱਛੀ ਇਹਦੀ ਕ੍ਰੋਸ ਅੰਗ।
ਬੱਚਾ ਕੀ ਹੈ ਜੀ?
ਹਾਂ, ਮਗਰ ਵੱਛੀ ਇਹਦੇ।
ਵੱਛੀ ਕ੍ਰੋਸ ਆ ਗਈ ਜੀ। ਠੀਕ ਹੈ ਵੀਰੇ, ਜੇਰ ਦੀ ਗਾਰੰਟੀ ਹੈ ਜੀ।
ਹਾਂ, ਜੇਰ ਦੀ ਫੁੱਲ ਵਧੀਆ ਸਾਫ ਵੀਰੇ, ਕੰਪਲੀਟ ਜਮਾ।
ਕਿੰਨਾ ਬੋਲਾ ਭਾਂਡੇ ਚ ਪਾਉਂਦੀ?
ਬੋਲਾ ਹੁਣ ਹੋਊਗਾ ਵੀਰੇ ਥੱਲੇ ਤੇ ਪੰਦਰਾਂ ਲੀਟਰ ਬੋਲਾ ਤਿਆਰ ਹੋਊਗਾ, ਜਿਹੜਾ ਦੋ ਟਾਈਮ ਮਰਜ਼ੀ ਬੰਦਾ ਚੋ ਸਕਦਾ ਆਪਣੇ ਕੋਲੇ।
ਥਣਾ ਦੀ ਜੀ।
ਫੁੱਲ ਗਰੰਟੀ ਹੋਏਗੀ ਵੀਰੇ ਘਰ ਤੱਕ ਜਿਹੜੇ ਮਰਜ਼ੀ।
ਘਰ ਦੇ ਉੱਤੇ ਚਾਹੇ ਗੱਡੀ 'ਚ ਉੱਤਰਦੀ ਪਾਸ ਕਰ ਲਵੇ।
ਹਾਂ, ਬੇਫਿਕਰਾ ਹੋ ਕੇ ਵੀਰੇ। ਬਾਕੀ ਵੀਰੇ ਸਾਫ ਸੁਥਰੇ ਡੰਗਰ ਬਹੁਤ ਆ ਸਾਰੇ, ਜਿੰਨੇ ਵੀ ਕਹਿ ਦਈਏ ਨਾ, ਵੱਛੀ ਬਹੁਤ ਜ਼ਿਆਦਾ ਸਾਫ ਸੁਥਰੀ ਆ।
ਸਹੀ ਗੱਲ ਹੈ ਜੀ। ਸਨੱਖ ਪੁਣਾ ਬਹੁਤ ਆ ਵੈੜ 'ਚ ਜੀ।
ਹਾਂ, ਬਾਕੀ ਥਣ ਬਹੁਤ ਚੰਗਾ ਲੱਗਿਆ, ਗੁਲਾਬੀ ਥਣ ਲੱਗਿਆ ਹੈਗਾ।
ਲਓ ਜੀ, ਚੈੱਕ ਕਰੋ ਨੇੜੇ ਤੋਂ, ਐਨ ਮੰਜੇ ਦੇ ਪਾਵੇ ਵਾਂਗੂ ਖੜੇ ਆ ਜੀ।
ਹਾਂ, ਇੱਧਰ ਦੀ ਵਿਖਾ ਦੇ।
ਥਣਾਂ ਦੀ, ਜੇਰ ਦੀ, ਭਾਰ ਪਿੱਛੇ ਦੀ ਸਾਰੇ ਦੀ ਗਾਰੰਟੀ ਹੋਊਗੀ।
ਫੁੱਲ ਗਰੰਟੀ ਹੋਊਗੀ ਵੀਰੇ, ਫੁੱਲ।
ਕਿੰਨਾ ਪਾਜੂ ਵੀਰੇ ਕਰਮ ਵਾਲੀ ਦੁੱਧ?
ਦੁੱਧ ਵੀਰੇ ਵੀਹ ਕਿਲੋ ਵੱਛੀ ਨਾਰਮਲੀ ਦੁੱਧ ਦਊਗੀ।
ਬਰੀਡ ਬਹੁਤ ਹੈ ਜੀ।
ਬਰੀਡ ਕੁਆਲਿਟੀ ਬਹੁਤ ਆ ਵੀਰੇ, ਰੰਗ ਪ੍ਰਿੰਟ ਬੜਾ ਚੰਗਾ ਨਜਾਇਜ਼।
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਬਾਈ ਤੇਈ ਕਿਲੋ ਦੁੱਧ ਵੀ ਦੇ ਸਕਦੀ, ਪਰ ਵੀਹ ਕਿਲੋ ਦੁੱਧ ਦਊਗੀ ਬੜੇ ਆਰਾਮ ਨਾਲ।
ਤੋਰ ਦੀ ਵੀਰੇ ਨਾਲ ਦੀ ਨਾਲ।
ਹਾਂ, ਦੁੱਧ ਵੀਰੇ ਆਪਦੀ ਸਮਝ ਨਾਲ ਲਵੇ ਬੰਦਾ, ਜਿਹੜਾ ਕੋਈ ਪੱਚੀ ਕਿਲੋ ਚੋਲੇ, ਕੋਈ ਦਸ ਕਿਲੋ ਚੋਲੇ।
ਸਹੀ ਗੱਲ ਹੈ, ਜਿਹੜਾ ਆਪਣੇ ਘਰੇ ਤਿਆਰ ਆ ਉਹ ਆਪਣੇ ਘਰੇ ਚ ਹੋ ਸਕਦਾ, ਅਗਲੇ ਦੇ ਘਰੇ ਦੀ ਕੋਈ ਗਾਰੰਟੀ ਨਹੀਂ।
ਹਾਂ ਹਾਂ, ਉਹ ਆਪਣੇ ਕੋਲ ਚੋ ਸਕਦਾਗਾ। ਹਾਂ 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 ਹਾਂ
ਜੇ ਬਾਈ ਨੇ ਪੰਦਰਾਂ ਕਿਲੋ ਕਿਹਾ ਤਾਂ ਪੰਦਰਾਂ ਕਿਲੋ ਚਾਹੇ ਦੋ ਟਾਈਮ ਚੋ ਕੇ ਲੈ ਜੇ, ਤੇ ਜੇ ਮੰਨ ਲਓ ਵੱਧ ਕਿਹਾ ਤਾਂ ਵੱਧ ਚੋ ਕੇ ਲੈ ਜਾਓ, ਕੰਡਾ ਬਾਲਟੀ ਚਾਹੇ ਨਾਲ ਹੀ ਲੈ ਆਇਓ।
ਹਾਂ, ਜਿੰਨਾ ਹੋਊਗਾ ਵੀਰੇ ਉਨਾ ਹੀ ਦੱਸਾਂਗੇ ਆਪਾਂ। ਹਾਂ
ਸਨੱਖ ਪੁਣੇ ਦੇ ਪੱਖ ਤੋਂ ਪੂਰੀ ਚੰਗੀ ਆ, ਬਰੀਡ ਵਾਈਜ਼ ਪੂਰੀ ਚੰਗੀ ਆ ਜੀ। ਤਿੰਨ ਦਿਨ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਵੱਛੀ ਆ, ਵੱਛੀ ਕ੍ਰੋਸ ਅੰਗ ਚ ਆ ਜੀ।
ਹਾਂ, ਬਾਕੀ ਵੈੜ ਬਹੁਤ ਚੰਗੀ ਹੈ ਨਜਾਇਜ਼
ਸਹੀ ਗੱਲ ਆ ਜੀ, ਅੱਗੇ ਸਮੇਂ ਨੂੰ ਵਾਧੇ ਵਾਲੀ ਚੀਜ਼ ਆ ਜੀ।
ਵਾਧੇ ਵਾਲੀ ਚੀਜ਼ ਆ ਵੀਰੇ, ਜਿਹੜੀ ਗੱਲ ਆ।
ਸਹੀ ਗੱਲ ਆ, ਇਹ ਨਹੀਂ ਵੀਰੇ ਘੱਟ ਜੂ, ਜੇ ਕਿਸੇ ਨੇ ਚਾਰ ਸੂਏ ਘਰੇ ਰੱਖਣੀ ਵੀ ਹੋਈ ਤਾਂ ਵਿਹੜੇ 'ਚ ਖੜੀ ਵੀ ਚੰਗੀ ਲੱਗੂ ਬਈ।
ਨਾ ਨਾ ਬਾਈ, ਚਾਰ ਬੰਦੇ ਵੇਖਣਗੇ ਵੀ ਚੀਜ਼ ਖੜੀ ਆ ਆਪਣੇ ਘਰੇ, ਜਿਹੜੀ ਗੱਲ ਆ।
ਹਾਂ ਹਾਂ, ਚੀਜ਼ ਖੜੀ ਆ ਬਈ।
ਹਾਂ
ਦੁੱਧ ਜਿੰਨਾ ਮਰਜ਼ੀ ਚੋ ਲਿਓ, ਕਿਉਂਕਿ ਦੁੱਧ ਦੇਣਾ ਹੁੰਦਾ ਬਰੀਡ ਨੇ ਤੇ ਵੀਰੇ ਸੇਵਾ ਨੇ।
ਹਾਂ,
ਬਰੀਡ ਫੁੱਲ ਆ, ਸੇਵਾ
ਬਾਕੀ ਮੇਨ ਚ ਥਣ ਬੜਾ ਨਹੀਂ ਆਇਆ ਚੰਗਾ ਲੱਗਿਆ, ਗੁਲਾਬੀ ਥਣ ਲੱਗਿਆ ਵੈੜ ਨੂੰ।
ਸਹੀ। ਗੁਲਾਬੀ ਥਣ ਮੁੱਠੀ ਵਾਲਾ, ਕੋਈ ਜੁੜਦਾ ਨਹੀਂ, ਕੋਈ ਭੁੜਦਾ ਨਹੀਂ, ਜਿਵੇਂ ਫੀਤਾ ਮਾਰ ਕੇ ਲਾਏ ਹੁੰਦੇ ਆ ਉਵੇਂ ਥਣ ਆ, ਕੱਲਾ ਕੱਲਾ ਨਿਖੜਮਾ।
ਹਾਂ ਹਾਂ, ਨਾ ਨਾ ਨਾ, ਹੂੰ
ਪੰਦਰਾਂ ਕਿਲੋ ਬੋਲੀ ਜੀ।
ਪੰਦਰਾਂ ਲੀਟਰ ਨੈਟ ਤਿਆਰ ਆ,
ਠੀਕ, ਪੰਦਰਾਂ ਲੀਟਰ ਬੋਲੀ ਨੈਟ ਤਿਆਰ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਵੀਰ ਚਵਾਈ ਕਰ ਸਕਦਾ। ਸੀਲ ਸਲੱਗ ਵੀ ਕਰਮ ਵਾਲੀ ਪੂਰੀ।
ਫੁੱਲ ਫੁੱਲ ਵੀਰੇ, ਫੁੱਲ ਬੇਫਿਕਰ, ਸੀਲ ਠੰਡੀ, ਫੁੱਲ ਗਰੰਟੀ ਆ ਵੀਰੇ।
ਠੀਕ ਆ, ਸੀਲ ਸਲੱਗ ਵੀ ਬਾਈ ਕਹਿੰਦਾ ਪੂਰੀ ਆ ਜੀ। ਬਾਕੀ ਫੇਰ ਦੱਸ ਦਿੰਨੇ, ਜਿਹੜੀ ਹਾਈਟ ਦਾ ਅੰਦਾਜ਼ਾ ਉਹ ਬਾਈ ਦੇ ਹਿਸਾਬ ਨਾਲ ਲਾ ਲਿਓ, ਰੇ ਕਰੀ ਬਾਈ ਤੋਰਦਾ ਹੁੰਦਾ ਜੀ।
ਸੋਹਣਾ ਫਿਟਨੈਸ ਵਾਲਾ ਹਵਾਨਾ, ਸੀਲ ਸਲੱਗ ਸਾਰੇ ਪਾਸੋਂ ਗਾਰੰਟੀ ਹੈ, ਚਾਹੇ ਵਿਹੜੇ ਦੇ ਵਿਚਾਲੇ ਬਹਿ ਕੇ ਚੋਈ ਚੱਲੋ ਜੀ।
ਬਾਈ ਚਮਕਦੀ ਐ ਵੀਰੇ ਵੱਛੀ।
ਲਓ, ਸਹੀ ਗੱਲ ਹੈ ਜੀ।
ਹਾਂ, ਜੇ ਇਹੋ ਜਿਹੀ ਗਰਮ ਹੋਵੇ ਹੱਥ ਹੀ ਨਾ ਲਾਉਣ ਦੇਵੇ ਵੱਛੀ।
ਜਾਇਜ਼ ਜੀ ਡਿਮਾਂਡ ਲੈਣ ਦੇਣ ਜੀ ਵਾਲੀ।
ਵੀਰੇ ਕਰਨ ਨੂੰ ਵੀਰੇ ਇਹੋ ਜਿਹੀਆਂ ਵਹਿੜਾਂ ਵੀਰੇ ਵਿਕੀ ਵੀ ਜਾਂਦੀਆਂ, ਇੱਕ ਇੱਕ ਲੱਖ ਦੀ ਵਿਕੀ ਜਾਂਦੀ ਆ, ਪਰ ਆਪਾਂ ਨੀ ਉਹ ਮੁੱਲ ਕਰਨਾ, ਆਪਾਂ ਅੱਜ ਅੱਸੀ ਹਜ਼ਾਰ ਦੀ ਵਹਿੜ ਦੇ ਦਾਂਗੇ।
ਹਾਂਜੀ, ਅੱਸੀ ਹਜ਼ਾਰ ਦੀ ਜਾਇਜ਼ ਡਿਮਾਂਡ ਆ ਬਿਲਕੁਲ।
ਹਾਂ ਹਾਂ, ਬਾਕੀ ਵੀਰੇ ਬੰਦਾ ਚਾਰ ਪਿੰਡ ਘੁੰਮ ਕੇ ਜੇ ਆਪਾਂ ਚੀਜ਼ ਹੈਗੀ ਆ ਕੋਈ ਚੀਜ਼ ਆਪਣੀ, ਮੁੱਲ ਇੰਨਾ ਕੁ ਆਪਾਂ ਨਜਾਇਜ਼ ਹੀ ਮੰਗਿਆ।
ਸਹੀ ਗੱਲ ਆ ਜੀ। ਪਹਿਲੀ ਗੱਲ ਤਾਂ ਵੀਰੇ ਇੰਨਾ ਸਾਫ਼ ਮਾਲ ਛੇਤੀ ਮਿਲਦਾ ਨਹੀਂ, ਸਾਫ਼ ਸੁਥਰਾ ਨਹੀਂ ਮਿਲਦਾ।
ਬਿਲਕੁਲ ਵੀਰੇ ਬਿਲਕੁਲ ਸਾਫ ਸੁਥਰੇ ਡੰਗਰ ਆ ਵੀਰੇ ਆਪਣੇ।
ਚਲੋ ਦੂਜੀਆਂ ਤਾਂ ਮਿਲੀ ਜਾਂਦੀਆਂ ਹੈਗੀਆਂ।
ਹਾਂ, ਆਪਣੀ ਆਦਤ ਆ ਵੀਰੇ ਕਿ ਆਪਾਂ ਦੁੱਧ ਵਾਲਾ ਪਸ਼ੂ ਲੈ ਕੇ ਖੁਸ਼ ਆ, ਆਪਾਂ ਨਿੱਕਾ ਪਸ਼ੂ ਲੈ ਕੇ ਖੁਸ਼ ਨਹੀਂ ਗਾ ਵੀ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਹਾਂ,
ਬੰਦੀ ਇਹ ਗੱਲ ਬਾਈ ਦੀ ਸਹੀ ਆ, ਜਿੰਨੀਆਂ ਕ ਆਪਾਂ ਵੀਡੀਓ ਕਵਰ ਕੀਤੀਆਂ ਹਮੇਸ਼ਾ ਸਾਫ਼ ਸੁਥਰੇ ਤੇ ਦੁੱਧ ਵਾਲੇ ਡੰਗਰ ਹੀ ਹੁੰਦੇ ਆ ਜੀ।
ਆਪਣੇ ਕੋਲ ਦੁੱਧ ਵਾਲਾ ਡੰਗਰ ਹੁੰਦਾ ਜਿੰਨਾ ਵੀ ਹੋਊਗਾ ਵੀਰੇ। ਹਾਂ,
ਰੇਟ ਬਿਲਕੁਲ ਜਾਇਜ਼ ਹੁੰਦਾ ਪਸ਼ੂ ਦੇ ਹਿਸਾਬ ਨਾਲ ਜੀ, ਕਿਉਂ
ਇੱਕ ਅਗਲਾ ਵੀਰੇ ਰੇਟ ਵੇਖ ਲੈਂਦਾ ਵੀਰੇ, ਰੇਟ ਨਾ ਵੇਖਿਆ ਕਰੋ, ਪਸ਼ੂ ਵੇਖਿਆ ਕਰੋ।
ਵੀਰੇ
ਮੁੜ ਕੇ ਆਪਾਂ ਚਾਲੀ ਪੰਜਾਹ ਵਾਲੀ ਲੈ ਕੇ ਮੁੜ ਕੇ ਆਪਣਾ ਮਨ ਦੁਖੀ ਹੁੰਦਾ ਗਾ, ਦੁੱਧ ਵੀ ਨਹੀਂ ਦਿੰਦੀ ਉਹ।
ਇਹ ਤਾਂ ਗੱਲ ਹੈਗੀ ਆ ਜੀ। ਬਾਕੀ ਵੀਰੇ ਜਦੋਂ ਚੀਜ਼ ਚੰਗੀ ਆ ਤਾਂ ਕੀਮਤ ਵੀ ਹਮੇਸ਼ਾ ਉਹਦੀ ਚੰਗੀ ਹੁੰਦੀ ਆ, ਖਰੀ ਚੀਜ਼ ਦੀ ਖਰੀ ਕੀਮਤ ਹੋਊਗੀ।
ਹਾਂ ਹਾਂ ਹਾਂ, ਜਿਹੜਾ ਪਸ਼ੂ ਚੰਗਾ ਉਹਦੀ ਚੰਗੀ ਕੀਮਤ ਹੀ ਹੋਊਗੀ ਹਮੇਸ਼ਾ।
ਜੇ ਵੀਰੇ ਆਪਾਂ ਪੈਸੇ ਉਹ ਜੇ ਲਾਵਾਂਗੇ ਤੇ ਫਿਰ ਡੰਗਰ ਵੀ ਉਹੋ ਜਿਹਾ ਹੀ ਮਿਲਣਾ।
ਹਾਂ, ਵੇਖੋ ਕਿੱਡੀ ਚੰਗੀ ਵੱਛੀ।
ਅੱਸੀ ਹਜ਼ਾਰ ਅੱਸੀ ਹਜ਼ਾਰ ਰੁਪਇਆ ਡਿਮਾਂਡ ਆ, ਵਿੱਚੋਂ ਬਾਈ ਕਹਿੰਦੇ ਮਾਣ ਤਾਣ ਜ਼ਰੂਰ ਹੋ ਜਾਊਗਾ।
ਹਾਂ, ਮਾਣ ਤਾਂ ਜ਼ਰੂਰ ਕਰ ਦਾਂਗੇ ਬਾਈ, ਕੋਈ ਗੱਲ ਨਹੀਂ।
ਬਾਕੀ ਦੋ ਘੜੀ ਬਹਿ ਕੇ ਵੇਖਣ ਵਾਲੀ ਚੀਜ਼ ਆ ਜੀ।
ਹਾਂ, ਬਾਕੀ ਐ ਵੇਖੋ ਵੀਰੇ ਕੱਦ ਵੀ ਨਹੀਂ ਛੋਟਾ ਵੱਛੀ ਦਾ, ਵੇਖੋ ਬਹੁਤ ਚੰਗੀ ਹਾਈਟ ਆ ਵੀਰੇ, ਉੱਤੋਂ ਵੀ ਬਿਲਕੁਲ ਸਟ੍ਰੇਟ ਵੱਛੀ ਹੈ ਜਮਾ।
ਸਹੀ ਗੱਲ ਆ, ਹਾਈਟ ਵੀ ਤੁਸੀਂ ਬਾਈ ਦੇ ਹਿਸਾਬ ਨਾਲ ਚੈੱਕ ਕਰ ਲਓ। ਸੂਆ ਪਹਿਲਾ ਵੀਰੇ, ਹਜੇ ਕਰਮ ਵਾਲੀ ਹਾਈਟ ਵਜਨ ਕਰੂਗੀ ਜੀ।
ਮੁੜਦੇ ਸੂਏ ਨੇ ਵੀਰੇ ਇੱਕੋ ਦਸ ਪੰਦਰਾਂ ਦੀ ਆ ਵੱਛੀ।
ਸਹੀ ਗੱਲ ਆ ਜੀ, ਮੁੜਦੇ ਗੇੜੇ ਨੂੰ।
ਹਾਂ, ਜਿਹੜੀ ਗੱਲ ਆ, ਸਾਹ ਵਾਲਾ ਬੰਦਾ ਹੋਇਆ।
ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹਦਾ ਵੀ ਵੀਰੇ ਦੂਜਾ ਸੂਆ ਸੂਈ ਆ, ਇਹ ਸੂਈ ਆ ਵੀਰੇ ਆਪਣੀ ਰਾਤੀ ਵੈੜ ਸੂਈ ਆ, ਜੇਰ ਜੂਰ ਕੰਪਲੀਟ ਪੈ ਗਈ ਆ ਜਮਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਬੱਚਾ ਇਹਦੇ ਮਗਰ ਬੱਚਾ ਵੀਰੇ।
ਬੱਚਾ ਕੀ ਦਿੱਤਾ ਜੀ? ਆਹ ਵਾਲਾ ਜੀ।
ਹਾਂ, ਆਹ ਬੱਚਾ ਇਹਦਾ ਮਗਰ।
ਠੀਕ ਹੈ ਜੀ, ਬੱਚਾ ਮਗਰ ਬੱਚਾ, ਚੈੱਕ ਕਰੋ,
ਹਾਂ, ਬਾਕੀ ਵੈੜ ਆਪ ਬਹੁਤ ਸਾਫ ਸੁਥਰੀ ਆ ਵੀਰੇ, ਥਣ ਵੇ ਕਿੱਡਾ ਨਜਾਇਜ਼ ਚੰਗਾ ਲੱਗਿਆ ਵੈੜ ਨੂੰ।
ਕੁਆਲਿਟੀ ਚੈੱਕ ਕਰੋ ਜੀ, ਸੋਹਣਾ ਮੋਟਾ।
ਹਾਂ, ਜਿੱਡਾ ਚੰਗਾ ਥਣ ਉਨਾ ਹੀ ਚੰਗਾ ਚੋਣ ਲੱਗਿਆ ਵੈੜ ਨੂੰ।
ਠੀਕ ਹੈ ਜੀ, ਪੋਲੀ ਹੈ ਚਵਾਈ ਜਮਾ।
ਹਾਂ, ਬਹੁਤ ਬਹੁਤ ਨਜਾਇਜ਼ ਚੰਗੀ ਚਵਾਈ ਆ ਬਾਈ।
ਠੀਕ ਹੈ ਵੀਰੇ, ਜੇਰ ਦੀ ਠੰਡੀ ਸੀਲ ਦੀ ਥਣਾ ਦੀ ਇਹਦੀ ਵੀ ਗਾਰੰਟੀ ਹੋਊਗੀ।
ਹਾਂ, ਫੁੱਲ ਫੁੱਲ ਵੀਰੇ, ਬੇਫਿਕਰਾ ਹੋ ਜੇ।
ਬੱਚਾ ਮਗਰ ਮੇਲ ਕਾਫ ਆ ਜਾਂਦਾ, ਜੇਰ ਦੀ ਜਮਾ ਬਿਲਕੁਲ ਬਾਈ ਕਹਿੰਦਾ ਕੰਪਲੀਟ ਹੋ ਗਈ ਸੀਗੀ ਜੀ।
ਬੱਚਾ ਇਹਦੇ
ਬਾਕੀ ਬਰੀਡ ਕਰਮ ਵਾਲੀ ਦੀ ਇਹਦੀ ਵੀ ਚੰਗੀ ਆ ਜੀ। ਸੋਹਣਾ ਮੋਟਾ ਥਾਣਾ, ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਇਹ ਵੀ ਵੀਰੇ ਸਤਾਰਾਂ ਅਠਾਰਾਂ ਕਿਲੋ ਨਾਰਮਲੀ ਵੈੜ ਦੁੱਧ ਦਊਗੀ।
ਹੱਕ ਹੈ ਵੀਰੇ ਦੇਣ ਦਾ, ਕੋਈ ਬਾਲਾ ਨੀ ਗਾ ਜੀ, ਉਹਦਾ ਫਾਇਦਾ ਨਹੀਂ ਜੀ ਕੋਈ।
ਹਾਂ, ਐਵੇਂ ਬੋਲਣ ਨੂੰ ਵੀਹ ਬਾਈ ਕਿਲੋ ਕਹਿ ਦਈਏ ਫਾਇਦਾ ਨਹੀਂ ਹੁੰਦਾ ਹੈਗਾ। ਹਾਂ,
ਸਤਾਰਾਂ ਅਠਾਰਾਂ ਕਿਲੋ ਬਾਈ ਕਹਿੰਦਾ ਨਾਰਮਲੀ ਪਾਜੂ, ਹੱਕ ਆ ਵੀਰੇ, ਕਿਉਂਕਿ ਸਾਫ ਸੁਥਰੀ ਆ ਵੈੜੇ ਵੀ, ਸੋਹਣਾ ਥਣ ਭਾਂਡੇ ਦੀ ਪੂਰੀ ਸਾਫ ਆ, ਸੋਹਣਾ ਫਿਟਨੈਸ ਵਾਲਾ ਹਵਾਨਾ ਜੀ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਰੰਗ ਪ੍ਰਿੰਟ ਵਾਲੀ ਆ ਜੀ।
ਬਾਕੀ ਰੰਗ ਪ੍ਰਿੰਟ ਬਹੁਤ ਚੰਗਾ ਵੈੜ ਦਾ ਬਾਈ। ਹਾਂ, ਬਾਕੀ ਮੇਨ ਚੀਜ਼ ਆ ਵੀਰੇ ਥਣ ਬਹੁਤ ਨਜਾਇਜ਼ ਚੰਗਾ ਲੱਗਿਆ ਵੈੜ ਨੂੰ।
ਲਓ ਜੀ ਕਰੋ ਚੈੱਕ। ਸਹੀ ਗੱਲ ਆ ਜੀ, ਐਨ ਹਵਾਨਾ ਪੂਰਾ ਫਸਿਆ ਪਿਆ।
ਹਾਂ ਹਾਂ, ਹਜੇ ਤਾਂ ਵੀਰੇ ਬੋਲੇ ਬੋਲੇ ਚੋਂ ਖਾਲੀ ਹੋ ਕੇ ਦੁੱਗਣੀ ਬਣੂਗੀ ਵੈੜ।
ਬਾਕੀ ਠੀਕ ਹੈ ਵੀਰੇ, ਵੈਸੇ ਆ ਇੱਕ ਫੂਟ ਜੀ ਫੁੱਟੀ ਵੀ ਆ ਸਿੰਘ ਜਾ, ਇਹਦਾ ਲੈ ਵੀ ਜਾਊ ਜੇ ਲਵਾਉਣੀ ਹੋਵੇ।
ਹਾਂ ਹਾਂ, ਇਹਦਾ ਫੋਟ ਆ ਵੀਰੇ, ਇਹਦਾ ਵੀਰੇ ਨਜਾਇਜ਼ ਕੁਆਲਿਟੀ ਬਹੁਤ ਆ ਵੀਰੇ ਵੈੜ ਦੀ, ਲਾਉਣ ਦੀ ਲੋੜ ਹੀ ਨਹੀਂ ਵੀਰੇ ਆਪਾਂ, ਉਹ ਕੀ ਫਾਇਦਾ ਨਹੀਂ ਆਪਾਂ ਵੀਰੇ ਧੋਖੇ ਨਾਲ ਆਪਾਂ ਚੀਜ਼ ਨਹੀਂ ਦੇਣੀ ਆਪਾਂ।
ਸਹੀ ਗੱਲ ਹੈ ਜੀ, ਬਾਕੀ ਸਹੀ ਗੱਲ ਆ, ਇਹ ਤਾਂ ਗੱਲ ਹੈਗੀ ਆ ਜੀ।
ਹਾਂ, ਐਵੇਂ ਆਪਾਂ ਕੋਈ ਦੋ ਹਜ਼ਾਰ ਦੇ ਨਫੇ ਮਾਰੇ ਆਪਾਂ ਵਿਚਾਰੀ ਨੂੰ ਪੀੜ ਦੇ ਨਹੀਂ ਫਾਇਦਾ ਨਹੀਂ।
ਐਵੇਂ ਤੰਗ ਕਰੀ ਜਾਗੇ ਜੀ, ਉਹਦਾ ਫਾਇਦਾ ਨਹੀਂ ਕੋਈ।
ਹਾਂ, ਨਾ ਨਾ ਨਾ, ਕਹਿੰਦਾ ਵੀ ਕੀ ਆ ਵੀਰੇ, ਕੁਆਲਿਟੀ ਆ ਇਹ।
ਕਹਿੰਦਾ ਵੀ ਕੀ ਆ ਜਦੋਂ ਮਾਰਦੀ ਨਹੀਂ ਵੀਰੇ।
ਇਹਦਾ ਵੀਰੇ ਫੋਟਾਂ ਆਪਣੀਆਂ ਆਪ ਨੂੰ ਖੜਦੀਆਂ।
ਕੁਆਲਿਟੀ ਸਹੀ ਗੱਲ, ਕਿਉਂਕਿ ਇਹਨੇ ਆਪਦੀ ਕੁਆਲਿਟੀ ਸਿਰ ਤੇ ਵਿਕਣਾ ਵੀਰੇ, ਜਿੰਨੀ ਬਰੀਡ ਆ ਜਾਤ ਆ।
ਬਸ ਫਤਿਹ,
ਕਰ ਲਓ ਜੀ ਚੈੱਕ, ਬਾਕੀ ਜਦੋਂ ਤੁਸੀਂ ਆ ਕੇ ਵੇਖੋਗੇ ਤੁਹਾਨੂੰ ਪਸੰਦ ਆਉਣ ਵਾਲੀ ਚੀਜ਼ ਆ ਜੀ।
ਬਸ ਫਤਿਹ।
ਲੈ ਚੱਲੀ ਵੀਰੇ। ਬੱਚਾ ਮਗਰ ਇਹਦੇ ਮੇਲ ਕਾਫ ਆ ਜੀ। ਇਹਦੀ ਕੀ ਡਿਮਾਂਡ ਰਹਿਣ ਵਾਲੀ ਹੈ ਜੀ?
ਇਹਦਾ ਵੀਰੇ ਮੁੱਲ ਭਾਈ ਸੱਤਰ ਪਝੱਤਰ ਜਿਹੜਾ ਮਾਰੀ, ਪੈਂਹਠ ਹਜ਼ਾਰ ਚ ਮਾਨਤਨ ਕਰ ਦਿਆਂਗੇ।
ਠੀਕ ਹੈ ਵੀਰੇ।
ਹਾਂ,
ਇਹ ਬਾਈ ਕਹਿੰਦਾ ਆਪਾਂ ਪੈਂਹਠ ਹਜ਼ਾਰ ਰੁਪਏ ਚੋਂ ਮਾਣ ਤਾਣ ਕਰ ਦਾਂਗੇ ਜੀ, ਮੁੱਲ ਕਰਾਉਣ ਨੂੰ ਕੋਈ ਵੀ ਜਿੰਨਾ ਮਰਜ਼ੀ ਕਰਾ ਲੇ।
ਬਾਕੀ ਥਣ ਵਿਖਾ ਦੀ ਵੀਰੇ ਕਿੱਡਾ ਚੰਗਾ ਲੱਗਿਆ, ਵੇਖੋ ਥਣ ਕਿੱਡਾ ਚੰਗਾ ਲੱਗਿਆ।
ਲਓ ਜੀ, ਕਰੋ ਚੈੱਕ।
ਹਾਂ, ਬਹੁਤ ਚੰਗਾ ਥਣ ਲੱਗਿਆ ਵੈੜ ਨੂੰ,
ਫੋੜ ਸ਼ਾਂਕ ਭੋਰਾ ਵੀ ਨਹੀਂ, ਕੱਲਾ ਕੱਲਾ ਫੋੜ ਸ਼ਾਂਕ ਵਾਲਾ ਤਾਂ ਨਗ ਬਾਈ ਲੈ ਕੇ ਹੀ ਨਹੀਂ ਆਉਂਦਾ ਲਗਭਗ।
ਕਿਸੇ ਵੀ ਪਸ਼ੂ ਦੀ ਨਹੀਂ ਹੈਗੀ ਵੀਰੇ।
ਕਿੰਨੀ ਤੇ ਪੈਂਹਠ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ ਜੀ।
ਪੈਂਹਠ ਹਜ਼ਾਰ ਚੋਂ ਮਾਨਤਨ ਕਰ ਦਿਆਂਗੇ ਬਾਈ। ਹਾਂ,
ਅੱਗੇ ਨਗ ਆ ਗਿਆ ਵੀਰੇ ਤਿੰਨ ਨੰਬਰ ਆਪਣਾ।
ਇਹ ਵੀ ਵੀਰੇ ਆਪਣਾ ਦੂਜਾ ਸੂਆ ਸੂਈ ਆ, ਕੋਈ ਬੰਦਾ ਕੋਈ ਤੀਜਾ ਮੰਨੇ ਚੌਥਾ ਮੰਨੇ, ਆਪਾਂ ਨੂੰ ਕੋਈ ਤਕਲੀਫ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਸੂਈ ਨੂੰ ਵੀਰੇ ਅੱਜ ਹੋ ਗਿਆ ਪੰਜਵਾਂ ਛੇਵਾਂ ਦਿਨ ਹੋ ਗਿਆ ਇਹਨੂੰ, ਬੱਚਾ ਇਹਦੇ ਮਗਰੇ ਬੱਚਾ ਵੀਰੇ।
ਬੱਚਾ ਕੀ ਹੈ ਜੀ? ਠੀਕ ਹੈ ਜੀ।
ਹਾਂ, ਦੁੱਧ ਹੋਏਗਾ ਵੀਰੇ ਮਿਹਨਤੀ ਵਾਲਾ ਥੱਲੇ ਸਤਾਰਾਂ ਲੀਟਰ ਦੁੱਧ ਹੋਊਗਾ ਹੁਣ ਤਿਆਰ।
ਕਿੰਨਾ ਦੁੱਧ ਤਿਆਰ ਜੀ?
ਹਾਂ, ਚੁਆਈ ਚੁਈ ਦੀ ਫੁੱਲ ਗਾਰੰਟੀ ਹੋਊਗੀ ਵੀਰੇ,
ਠੀਕ ਹੈ ਜੀ। ਲਓ ਜੀ, ਚੈੱਕ ਕਰੋ, ਥਣ ਵੀ ਚੈੱਕ ਕਰੋ, ਸੋਹਣੇ ਸਾਈਜ਼,
ਚੁਆਈ ਦੀ, ਜੇਰ ਜੱਪੇ ਦੀ, ਭਾਰ ਪਿੱਛੇ ਦੀ ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਹੈ ਜੀ।
ਹਾਂ,
ਜਾਤ ਬਰੀਡ ਦੇ ਪੱਖ ਤੋਂ ਇਹ ਵੀ ਪੂਰੀ ਚੰਗੀ ਹੈ ਬਾਹਰ ਨੂੰ।
ਕੁਆਲਿਟੀ ਵਾਲੀਆਂ ਵੜਾਂ ਵੀਰੇ ਸਾਰੀਆਂ ਜਿੰਨੀਆਂ ਵੀ ਹੈ ਨਾ, ਪੂਰੀਆਂ ਕੁਆਲਿਟੀ ਵਾਲੀਆਂ ਵੜਾਂ।
ਸਹੀ ਗੱਲ ਹੈ ਜੀ, ਫੁੱਲ ਕੁਆਲਿਟੀ ਵਾਲੇ ਨਾਗ ਆ ਜੀ, ਕੋਈ ਆਏ ਨਹੀਂ।
ਹਾਂ,
ਮੇਨ ਗੱਲ ਠੰਡੀ ਸੀਲ, ਥਣਾਂ ਦੀ, ਜੇਰ ਦੀ, ਸਾਰੇ ਕਸ ਦੀ ਗਾਰੰਟੀ ਹੋਊਗੀ।
ਠੰਡੀ ਸੀਲ ਬਹੁਤ ਜ਼ਿਆਦੇ ਆ ਬਾਈ। ਬਾਕੀ ਵੀਰੇ ਪਤਾ ਕੀ ਗੱਲ, ਅਗਲਾ ਕਹਿੰਦਾ ਉਹਨਾਂ ਨੇ ਵੀ ਗੁਲਾਬੀ ਥਣਾਂ ਵਾਲੀ ਲੈਣੀ ਆ, ਸਾਰੀਆਂ ਦੀ ਗੁਲਾਬੀ ਥਾਣੀ ਆ, ਸਾਰੀਆਂ ਦੇ ਗੁਲਾਬੀ ਥਾਣੀ ਆ।
ਸਤਾਰਾਂ ਕਿਲੋ ਆਪਦਾ। ਸਹੀ ਗੱਲ ਹੈ ਜੀ, ਸਾਰਿਆਂ ਦੇ ਗੁਲਾਬੀ ਥਣ। ਬਾਕੀ ਵੀਰੇ ਰੰਗ ਪ੍ਰਿੰਟ ਵਾਲੀਆਂ ਕੋਈ ਐਂ ਤਾਂ ਹੈ ਨਹੀਂ ਵੀਰੇ, ਫਿੱਕੀਆਂ ਜੀਆਂ, ਸੰਭੀਆਂ ਪਲੀਆਂ ਪੂਰੀਆਂ ਸੇਵਾ ਵਾਲੀਆਂ।
ਹਾਂ ਹਾਂ, ਨਾ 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 ਨਾ, ਨਸਲ ਵਾਲੀਆਂ ਚੀਜ਼ਾਂ ਵੀਰੇ, ਦੁੱਧ ਵਾਲੀਆਂ ਚੀਜ਼ਾਂ ਇਹ, ਜਿੱਧਰ ਦੀ ਮਰਜ਼ੀ ਬੈਠਾ ਚੋਈ ਜਾ, ਕੋਈ ਤਕਲੀਫ ਨਹੀਂ ਵੀਰੇ।
ਸਿੱਧੇ ਪਾਸੇ ਪੁੱਠੇ ਪਾਸੇ ਜਿਵੇਂ ਕੋਈ ਮਰਜ਼ੀ ਬੈਠਾ ਰਵੇ, ਨਿਆਣਾ ਪਾਉਣਾ ਪਾਲੇ, ਨਹੀਂ ਪਾਉਣੇ ਅਗਲੇ ਦੀ ਇੱਛਾ, ਉਹਦਾ ਕੋਈ ਵੱਟਾ ਨਹੀਂ।
ਹਾਂ,
ਬੱਚਾ ਇਹਦੇ ਮਗਰ ਵੀ ਮੇਲ ਕਾਫ ਆ ਜਾਂਦਾ।
ਇਹਦੇ ਮਗਰ ਬੱਚਾ ਵੀਰੇ,
ਤੁਸੀਂ ਸਤਾਰਾਂ ਲੀਟਰ ਬਾਈ ਦੇ ਘਰ ਭਾਂਡੇ 'ਚ ਪਾ ਕੇ ਲੈ ਜਾਓ। ਸੂਆ ਬਾਈ ਦੱਸਦਾ ਦੂਜਾ ਸੂਈ ਆ, ਤੁਸੀਂ ਜਿਹੜਾ ਮਰਜ਼ੀ ਮੰਨ ਲਿਓ, ਤੁਸੀਂ ਆਪਦੀ ਸਮਝ ਨਾਲ ਲੈਣਾ ਜੀ।
ਰੋਕ ਲੈ ਬਾਹਰ ਲੈ
ਬਾਕੀ ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਗੁਲਾਬੀ ਹਵਾਨਾ ਤੇ ਗੁਲਾਬੀ ਥਣ ਆ ਜੀ।
ਲੈ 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 ਲੈ।
ਕਿੰਨਾ ਪਾਜੂ ਵੀਰੇ ਦੁੱਧ ਇਹ?
ਦੁੱਧ ਵੀਰੇ ਪੱਚੀ ਕਿਲੋ ਨਾਰਮਲੀ ਗਾਂ ਦੁੱਧ ਦਊਗੀ ਵੀਰੇ।
ਠੀਕ ਹੈ ਜੀ, ਪੱਚੀ ਕਿਲੋ ਬਾਈ।
ਹਾਂ, ਬਾਕੀ ਇਹਦੇ ਵੀਰੇ ਕਣਕ ਆਪਾਂ ਚੱਲਣਾ, ਇਹਦਾ ਸਾਫ਼ ਹੋਣਾ ਵੈੜ ਨੇ। ਸੂਈ ਨੂੰ ਵੀਰੇ ਪੰਜਵਾਂ ਤੋਂ ਛੇਵਾਂ ਦਿਨ ਹੀ ਹੈ ਸਰਕੀ।
ਸਹੀ ਗੱਲ ਆ ਜੀ, ਇਹ ਵੀ ਗੱਲ ਹੈਗੀ ਹੈ।
ਹਾਂ,
ਪੰਜਵਾਂ ਤੋਂ ਛੇਵਾਂ ਦਿਨ ਹਜੇ ਜਦੋਂ ਕਣਕ ਕੁਣਕ ਚੱਲ ਪਿਆ, ਦੁੱਧ ਤਾਂ ਕਰਮ ਵਾਲੀ ਨੇ ਉਦੋਂ ਆਉਣਾ।
ਰੋਕ ਲੈ। ਬਾਕੀ ਠੰਡੀ ਸੀਲ ਬਹੁਤ ਆ ਵੀਰੇ, ਵਿਹੜੇ 'ਚ ਬਿਠਾ ਕੇ ਚੋਲਾ, ਇੰਨੀ ਕੁ ਨਜਾਇਜ਼ ਠੰਡੀ ਆ ਜਿਹੜੀ ਵੀ, ਇੰਨੀ ਠੰਡੀ ਆ ਵੈੜ।
ਲਓ ਜੀ, ਠੰਡੀ ਸੀਲ ਵਾਲੇ ਪਾਸੇ ਤਾਂ ਬੇਫਿਕਰ ਹੋ ਜੇ ਕੋਈ ਵੀ, ਆਏ ਨਹੀਂ ਵੀਰੇ ਲੱਤ ਛੱਡ ਤਾਂ ਮਾਰਨੀ ਨਹੀਂ ਆਉਂਦੀ ਕਰਮਾਂ ਨੇ।
ਨਾ ਨਾ ਵੀਰੇ, ਉਹ ਜਿਹਾ ਪਸ਼ੂ ਆਪਾਂ ਆਪ ਹੀ ਨਹੀਂ ਲੈਂਦੇ ਹੀ ਨਹੀਂ ਵੀਰੇ।
ਸਹੀ ਗੱਲ ਆ।
ਮੇਨ ਚੀਜ਼ ਵੀਰੇ ਕੁਆਲਿਟੀ ਵੇਖ ਕਿੱਡੀ ਆ ਵੈੜ ਦੀ।
ਕੁਆਲਿਟੀ ਵੇਲ ਵੀ ਬਹੁਤ ਆ, ਵਜਨ ਵੀ ਪੂਰਾ ਚੰਗਾ ਤੇ ਹਾਈਟ ਵੀ ਚੰਗੀ ਆ ਤੇ ਬਰੀਡ ਤਾਂ ਵੀਰੇ ਹੈਗੀ ਹੈਗੀ ਆ।
ਹਾਂ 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 ਹੂੰ
ਸਤਾਰਾਂ ਕਿਲੋ ਆਪਦਾ ਜੋਖ ਕੇ ਲੈ ਜਾਓ ਜੀ।
ਜੋੜ ਕੇ ਲੈ ਜੇ ਵੀਰੇ ਦੋ ਟਾਈਮ ਬੰਦਾ।
ਬਾਕੀ ਕਿਸੇ ਨੇ ਬਰੀਡ ਤੇ ਕੰਮ ਕਰਨਾ ਹੋਵੇ, ਚੰਗਾ ਸੀਮਨ ਲਵਾਇਆ ਜਾਵੇ ਸਮੇਂ ਨੂੰ ਜੀ ਇਹਨੇ, ਤਾਂ ਟੌਪ ਦੇ ਬੱਚੇ ਪਾਜੂਗੀ ਜੀ, ਕਿਉਂਕਿ ਆਪ ਚੰਗੀ ਆ ਤੇ ਬੱਚਾ ਵੀ ਚੰਗਾ ਹੀ ਦੇਊਗੀ। ਸੀਮਨ ਚ ਪਹਿਲਾਂ ਵੀ ਚੰਗਾ ਲੱਗਿਆ ਸੀ ਬੱਚਾ, ਮਗਰ ਮੇਲ ਕਾਫ ਆ ਗਿਆ ਜੀ।
ਹਾਂ ਹਾਂ, ਬਾਕੀ ਠੰਡੀ ਦਾ ਵੀਰੇ ਅੰਤ ਨਹੀਂਗਾ ਜਿਹੜੀ ਗੱਲ ਆ, ਜਿੱਧਰ ਦੀ ਮਰਜ਼ੀ ਬੈਠਾ ਚੋਈ ਜਾ ਵੀਰੇ, ਜਿੱਧਰ ਦੀ ਮਰਜ਼ੀ।
ਤੇ ਲਓ ਜੀ, ਕਰੋ ਚੈੱਕ। ਰੱਸਾ ਛੱਡਤਾ ਬਾਈ ਨੇ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਇਹਦੀ ਕੀ ਡਿਮਾਂਡ ਰਹਿਣ ਵਾਲੀ ਹੈ ਜੀ?
ਇਹਦਾ ਵੀਰੇ ਮੁੱਲ ਕਰਨ ਨੂੰ ਵੀਰੇ ਅੱਸੀ ਕਰਾ ਲਾ, ਪਚਾਸੀ ਕਰਾ ਲਾ, ਇਹ ਬਹੱਤਰ ਹਜ਼ਾਰ ਦੀ ਵੈੜ ਦੇਵਾਂਗੇ ਅੱਜ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ
ਇਹ ਬਾਈ ਕਹਿੰਦਾ ਬਹੱਤਰ ਹਜ਼ਾਰ ਦੀ ਵੈੜ ਦੇ ਦਾਂਗੇ, ਮੁੱਲ ਕਰਾਉਣ ਨੂੰ ਕੋਈ ਜਿੰਨਾ ਮਰਜ਼ੀ ਕਰਾ ਲੇ ਜੀ।
ਟੱਕ ਦੇ
ਜਾਇਜ਼ ਡਿਮਾਂਡ ਆ ਜਿਹੜੇ ਹਿਸਾਬ ਨਾਲ ਵੈੜ ਆ ਵੀਰੇ, ਨਹੀਂ ਤੁਹਾਨੂੰ ਪਤਾ ਹੀ ਆਮ ਲੱਖ ਲੱਖ ਵੈਸੇ ਹੀ ਮੰਗੀ ਜਾਂਦੇ ਆ ਕਈ ਪਸ਼ੂਆਂ ਦਾ, ਉਹਦਾ ਫਾਇਦਾ ਨਹੀਂ ਇਹ।
ਟੱਕ ਦੇ ਮੜੀ, ਉਹਦਾ ਕੀ ਫਾਇਦਾ ਵੀਰੇ,
ਪਰ ਜਿਹੜੇ ਲੈਣੇ ਹੀ ਆ ਕੱਲੇ ਛੋੜ ਛੱਪਾ ਜ਼ਰੂਰ ਹੋ ਜਾਊਗਾ, ਕੋਈ ਬਾਹਲਾ ਦਸ ਪੰਦਰਾਂ ਹਜ਼ਾਰ ਵਾਲਾ ਕੰਮ ਨਹੀਂ ਹੋਣਾ।
ਜਿਹੜੇ ਆਪਾਂ ਲੈਣੇ ਆ ਪੈਸੇ ਉਹ ਮੰਗੇ ਆ। ਬਾ ਕੋਈ ਨੀ, ਮਾਣ ਤਾਣ ਕਰਾਂਗੇ ਵੀਰੇ ਦੂਰੋਂ ਆਏ ਬੰਦੇ ਦਾ। ਹਾਂ ਉਹ ਕੰਮ ਨਹੀਂ ਹੈਗਾ ਗਾ ਵੀਰੇ, ਅੱਜ ਕੱਲ ਵੀਰੇ ਸਾਰੇ ਸਿਆਣੇ ਆ।
ਠੀਕ ਹੈ ਜੀ, ਸਾਰੇ ਸਿਆਣੇ ਆ ਜੀ।
ਹਾਂ ਕੋਈ ਇਹ ਚ ਵੀ ਬਾਹਲੇ ਉੱਲੇ ਵਾਲੇ ਕੰਮ ਹੈ ਨਹੀਂਗੇ।
ਚਲੋ ਰੁਜ਼ਗਾਰ ਤਾਂ ਚਲਾਉਣਾ ਹੁੰਦਾ, ਜਾਇਜ਼ ਨਫਾ ਤਾਂ ਹੁੰਦਾ ਹੀ ਹੁੰਦਾ ਗਾ।
ਹਾਂ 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 ਹਾਂ
ਅੱਗੇ ਵੀਰੇ ਚਾਰ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਦੂਜਾ ਸੂਆ ਸੂੰਦੀ ਆ ਵੀਰੇ ਬੈੜ।
ਠੀਕ ਹੈ ਜੀ।
ਹਾਂ
ਇਹ ਸਮਾਂ ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਦਿਨ ਲਊਗੀ ਇਹ, ਨਹੀਂ ਇਹ ਸੂਣ ਵਾਲੀ ਆ ਵੀਰੇ ਬੈੜ।
ਸੂ ਇਹ ਗੱਭਣ ਆ ਜੀ।
ਹਾਂ ਗੱਭਣ ਆ ਵੀਰੇ, ਦਿਨ ਲਊਗੀ ਵੀਰੇ, ਹਜੇ ਹਫ਼ਤਾ ਲੈ ਜੂਗੀ।
ਠੀਕ ਹੈ ਜੀ। ਕਿੰਨੇ ਦਿਨ ਲੈ ਜੂ ਜੀ? ਹਫਤਾ ਲੈ ਜੂ ਜੀ।
ਹਾਂ ਦੁੱਧ ਜਿਹੜੇ ਮਾਲਕਾਂ ਕੋਲੋਂ ਲੈ ਲਈ ਆਪਾਂ, ਉਹਨਾਂ ਦਾ ਕਿ ਤੀਹ ਕਿਲੋ ਸਾਡਾ ਚੋਇਆ ਵਾ।
ਠੀਕ ਹੈ ਜੀ। ਵੱਡੀ ਆ ਵੈੜ ਵੀਰੇ, ਸਹੀ ਗੱਲ ਆ ਜੀ।
ਹਾਂ ਵੱਡੀ ਵੈੜ ਆ ਵੀਰੇ, ਦੁੱਧ ਦੇਣ ਦਾ ਹੱਕ ਆ। ਇੱਕੋ ਘਰੋਂ ਆਈਆਂ ਵੀਰੇ, ਇੱਕੋ ਬੜਾ ਫਾਰਮ ਚੋਂ ਆਈਆਂ ਦੋਨੇ ਆਹ।
ਠੀਕ ਹੈ ਜੀ। ਇਹ ਦੋਨੇ ਇੱਕੋ ਫਾਰਮ ਚੋਂ ਆਈਆਂ।
ਹਾਂ ਇੱਕੋ ਫਾਰਮ ਚੋਂ ਵੈੜਾਂ ਆਈਆਂ ਦੋਨੇ ਇਹ।
ਤੇ ਕੋਈ ਮਿਲਿਆ ਸੀਮਾ ਰਿਕਾਰਡ?
ਨਹੀਂ ਨਹੀਂ ਵੀਰੇ ਆਪਾਂ ਕੋਈ ਨਹੀਂ ਕਿਸੇ ਵੀ ਪੂਰਾ ਕੋਈ ਨਹੀਂ ਦੱਸ ਕੇ ਦੇਣਾ।
ਠੀਕ ਹੈ ਜੀ,
ਹਾਂ ਕੱਲ ਨੂੰ ਗੱਲ ਦੇਣੀ ਆਉਂਦੀ ਉਹਦਾ ਫਾਇਦਾ ਨਹੀਂ ਆਉਂਦਾ ਹੈਗਾ।
ਸਹੀ ਗੱਲ ਹੈ ਜੀ, ਉਹਦਾ ਫਾਇਦਾ ਨਹੀਂ।
ਹਾਂ ਬਾਕੀ ਚੀਜ਼ ਵੇਖੋ ਵੀਰੇ, ਕੋਈ ਚੀਜ਼ ਆ ਇਹ ਵੈੜ।
ਕਈ ਵਾਰ ਗਾਂ ਵਾਲੇ ਤੋਂ ਮਿਸਟੇਕ ਹੋਈ ਹੁੰਦੀ ਆ। ਲਓ ਜੀ, ਕਰੋ ਚੈੱਕ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਕੱਚੀ ਕੱਚੀ ਆ ਵੈੜ ਹਜੇ, ਜਿੱਦੇ ਜਮਾ ਡਾਲਿਆਂ ਤੇ ਹੋਈ ਉਹਦੇ ਤੁਰਿਆ ਨਹੀਂ ਜਾਣਾ ਵੈੜ ਤੋਂ।
ਹਾਂ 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 ਨਾ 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 ਬਾਕੀ ਮੇਨ ਚੀਜ਼ ਆ ਕਿ ਗੁਲਾਬੀ ਥਣਾਂ ਵਾਲੀਆਂ ਹੀ ਆ ਸਾਰੀਆਂ ਹੀ।
ਬਾਹਰ ਨੂੰ ਲਿਆਈ ਖੁੱਲੇ ਚ ਵੀਰੇ ਨੂੰ। ਸਹੀ ਗੱਲ ਹੈ ਜੀ।
ਹਾਂ ਹਾਂ
ਗੁਲਾਬੀ ਥਣਾਂ ਵਾਲੀਆਂ, ਸੋਹਣਾ ਤੇ ਵੱਡਾ ਸ਼ਾਨਦਾਰ ਹਵਾਨਾ, ਕੱਦ ਵਜਨ ਦੀ ਪੂਰੀ ਚੰਗੀ ਆ। ਥਣ ਇਹਦਾ ਵੀ ਕੱਲਾ ਕੱਲਾ ਨਿਖੜਵਾ ਗੁਲਾਬੀ ਥਣ ਆ, ਫੋਟ ਸ਼ੰਕ ਭੂਰਾ ਵੀ ਨਹੀਂ ਜੀ। ਕਰ ਲਓ ਜੀ ਚੈੱਕ, ਸੋਹਣਾ ਕੱਟ ਵਾਲਾ ਹਵਾਨਾ, ਸਮੀ ਭਲੀ ਪੂਰੀ ਚੰਗੀ ਆ। ਦੋ ਨਗ ਬਾਈ ਕਹਿੰਦਾ ਇਕੱਠੇ ਲੈ ਕੇ ਆਂਦੇ ਸੀ ਤੇ ਦੋਨਾਂ ਦੇ ਚੰਗੇ ਮਾਲਕਾਂ ਦੇ ਘਰੋਂ ਆਈਆਂ, ਫੁੱਲ ਸੇਵਾ ਵਾਲੇ ਘਰ ਸੀਗੇ ਜੀ।
ਹਾਂ
ਤੇ ਬਾਕੀ ਤੁਹਾਨੂੰ ਦਿਖਦਾ ਹੀ ਹੋਊਗਾ, ਪਿਛਲੇ ਸੂਏ ਦਾ ਤੀਹ ਲੀਟਰ ਦਾ ਰਿਕਾਰਡ ਆ, ਹੱਕ ਆ ਵੀਰੇ।
ਵੀਰੇ ਆਪਾਂ ਨਹੀਂ ਕਹਿੰਦੇ, ਗਾਂ ਬੋਲਦੀ ਇੰਨੇ ਦੁੱਧ ਵਾਲੀਆਂ। ਮੈਂ ਇੱਕ ਤਾਂ ਹੁੰਦਾ ਕਿ ਬੰਦਾ ਆਪ ਬੋਲ ਕੇ ਕਹਿ ਦਿੰਦਾ, ਉਹ ਫਾਇਦਾ ਨਹੀਂ ਹੁੰਦਾ ਹੈਗਾ।
ਸਹੀ ਗੱਲ ਆ ਜੀ। ਲਓ ਜੀ, ਫਰੰਟ ਤੋਂ ਚੈੱਕ ਕਰ ਲਓ ਹਵਾਨਾ ਕਿੱਥੋਂ ਸਟਾਰਟ ਹੋ ਜਾਂਦਾ, ਰੱਸੇ ਵਰਗੀ ਮਿਲਕ ਵੇਨ ਆਉਂਦੀ ਆ ਜੀ। ਦੋਨੇ ਸਾਈਡ ਤੋਂ ਹਵਾਨੇ ਤੇ ਵੀ ਬਰੀਕ ਬਰੀਕ ਵੇਨ ਬਹੁਤ ਗਿਣਤੀ ਚ ਆ।
ਫੋਟੋ ਫੋਟੋ ਭਰਿਆ ਪਿਆ ਵੀਰੇ ਵੇਚਣਾ ਤਾਂ ਲੇਵਾ ਸਾਰਾ ਹੀ।
ਬਾਕੀ ਕੱਦ ਕਾਠ ਵਾਲੀ ਆ, ਵਜਨ ਵਾਲੀ ਵਹਿੜ ਆ ਜੀ, ਕੋਈ ਐ ਛੋਟੀ ਨਾ ਮੰਨ ਕੇ ਆ ਜੇ।
ਨਾ ਨਾ ਵੀਰੇ ਛੋਟਾ ਤਾਂ ਪਸ਼ੂ ਮੰਨੇ ਨਾ ਵੀਰੇ, ਜਿਹੜੀ ਗੱਲ ਆ ਬੈੜ ਨੂੰ।
ਲਓ ਜੀ, ਗਿੱਠ ਵਾਂਗੂ ਤਾਂ ਹਜੇ ਹਵਾਨੇ 'ਚ ਝੋਲ ਪਈ ਆ, ਇਹਦਾ ਜਮਾ ਜੇ ਕਿਤੇ ਤਿਆਰ ਹੁੰਦੀ ਤੇ ਵਹਿੜ ਨੂੰ ਤੁਰਨ 'ਚ ਵੀ ਦਿੱਕਤ ਆਉਣੀ ਸੀਗੀ।
ਹਾਂ ਹਾਂ ਬਿਲਕੁਲ ਵੀਰੇ ਬਿਲਕੁਲ।
ਲੈ ਮੇਨ ਗੱਲ ਥਣਾਂ ਦੀ ਜਮਾ ਡਨ ਜੀ।
ਹਾਂ ਪੁੱਤ ਜਮਾ ਜਮਾ ਫੁੱਲ ਗਰੰਟੀ ਵੀਰੇ ਸਾਰੇ ਪਸ਼ੂ ਨੇ ਆਪਣੀ ਥਾਂ ਦੀ।
ਠੀਕ ਆ, ਥਣਾਂ ਦੀ ਫੁੱਲ ਗਾਰੰਟੀ ਹੋਊਗੀ ਬੇ।
ਕੋਈ ਬੰਦਾ ਆਨਲਾਈਨ ਮੰਗਵਾਉਂਦਾ ਬੇਫਿਕਰ ਹੋ ਕੇ ਮੰਗਾ ਲੇ।
ਠੀਕ ਆ ਵੀਰੇ।
ਹਾਂ ਫੁੱਲ ਗਰੰਟੀ ਹੋਏਗੀ।
ਬਾਈ ਕਹਿੰਦਾ ਆਨਲਾਈਨ ਵੀ ਕੋਈ ਮੰਗਾ ਲੂਗਾ, ਉਹ ਵੀ ਬੇਫਿਕਰ ਹੋ ਜੇ ਬਈ, ਥਣਾਂ ਚੋਂ ਉੱਨੀ ਇੱਕੀ ਨਹੀਂ ਹੁੰਦੀ, ਉਹਦੀ ਫੁੱਲ ਗਾਰੰਟੀ।
ਹਾਂ ਹਾਂ ਬਸ ਲੈਣ ਤੋਂ ਪਹਿਲਾਂ ਪਸ਼ੂ ਆਪਦਾ ਇੱਕ ਦੋ ਵਾਰੀ ਵੇਖ ਲੈਣਾ ਜ਼ਰੂਰ, ਥਣਾਂ ਦੀ ਆਪਣੀ ਗਰੰਟੀ ਹੋਊਗੀ।
ਸਹੀ ਗੱਲ ਹੈ ਜੀ। ਠੀਕ ਹੈ ਵੀਰੇ, ਬਸ ਬਾਕੀ ਸਾਰਾ ਕੁਝ ਵੀਰੇ ਤੁਹਾਡੇ ਸਾਹਮਣੇ ਆ, ਰੰਗ ਇਹ ਤਾਂ ਗੱਲ ਹੈਗੀ ਆ ਜੀ।
ਹਾਂ ਬਿਲਕੁਲ ਵੀਰੇ ਆਪਾਂ ਪੈਸੇ ਭਰੇ ਆ ਪਹਿਲਾਂ ਬਾਈ। ਉਹ ਗਾਂ ਉਠਾ ਦੇ, ਉਹ ਗਾਂ ਬਹਿ ਗਈ।
ਕੱਦ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਵੀਰੇ ਜਿੱਦੇ ਵੈੜ ਤਿਆਰ ਹੋ ਗਈ ਇੱਕ ਦਸ ਪੰਦਰਾਂ ਦੀ ਵੇਚਾਂਗੇ, ਅੱਜ ਨੱਬੇ ਹਜ਼ਾਰ ਦੀ ਵੈੜ ਦੇ ਦਾਂਗੇ।
ਅੱਜ ਅੱਜ ਜਾਇਜ਼ ਡਿਮਾਂਡ ਆ ਬਿਲਕੁਲ।
ਹਾਂ
ਅੱਜ ਬਾਈ ਕਹਿੰਦਾ ਨੱਬੇ ਹਜ਼ਾਰ ਦੀ ਵੈੜ ਦੇ ਦਾਂਗੇ, ਜਿਹਦੇ ਤਿਆਰ ਹੋਊਗੀ ਉਹਦੇ ਦਾ ਫਿਰ ਪਤਾ ਹੀ ਆ ਕਿਹੜਾ ਮੁੱਲ ਹੋਣਾ।
ਵੀਰੇ ਚੀਜ਼ ਬਣੂਗੀ ਕੋਈ ਤਿਆਰ ਹੋ ਗਏ ਵੈੜ, ਜਿਹੜੀ ਗੱਲ ਹੈ ਨਾ।
ਸਹੀ ਗੱਲ ਹੈ ਜੀ।
ਹਾਂ
ਅੱਗੇ ਐਂਡ ਤੇ ਆ ਗਈ ਵੀਰੇ ਪੰਜ ਨੰਬਰ ਵੱਡੀ ਵੈੜ, ਉੱਤੇ ਹੱਥ ਨਹੀਂ ਧਰਿਆ ਜਾਂਦਾ, ਤਾਂ ਨੂੰ ਚੱਕਣਾ ਪੈਂਦਾ, ਫੁੱਲ ਵੱਡੀ ਵੈੜ ਆ ਜੀ।
ਉਧਰ ਪੁੱਤ ਬਹੁਤ ਵੱਡੀ ਵੀਰੇ ਵੈੜ ਆ ਜਿਹੜੀ ਗੱਲ ਆ, ਇੱਕ ਵੇਲ ਬੂਲ ਬਹੁਤ ਜ਼ਿਆਦਾ ਆ ਵੈੜ ਦੀ।
ਸਹੀ ਗੱਲ ਹੈ ਜੀ। ਸੂਆ ਕਿੰਨਵਾਂ ਜੀ?
ਹਾਂ ਸੂਆ ਵੀਰੇ ਰੀਨਲ ਤੀਜਾ ਸੂਈ ਆ, ਆਪਾਂ ਨੂੰ ਮਾਲਕ ਨੇ ਦੂਜਾ ਕਹਿ ਕੇ ਦਿੱਤੀ ਆ, ਪਰ ਆਪਾਂ ਤੀਜਾ ਸੂਆ ਕਹਿ ਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਜਿਹੜਾ ਦੁੱਧ ਹੋਊਗਾ ਮਿਹਨਤੀ ਵਾਲਾ ਹੁਣ ਵੀਰੇ ਚੌਵੀ ਤੋਂ ਪੱਚੀ ਲੀਟਰ ਦੁੱਧ ਤਿਆਰ ਹੋਊਗਾ ਇਹ ਥੱਲੇ ਹੁਣ।
ਹਾਂਜੀ, ਤਿਆਰ ਹੋਊਗਾ ਜੀ।
ਹਾਂ ਦੁੱਧ ਵੀਰੇ ਮਾਲਕਾਂ ਨੇ ਦੱਸਿਆ ਕਿ ਪੈਂਤੀ ਛੱਤੀ ਕਿਲੋ ਦੁੱਧ ਦਿੰਦੀ ਰਹੀ ਆ ਵੈੜ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ ਬਾਕੀ ਏਡਾ ਦੁੱਧ ਵੀਰੇ ਕੋਈ ਬਾਹਲਾ ਨਹੀਂ ਵੈੜ ਨੂੰ, ਬੱਚਾ ਇਹਦੇ ਮਗਰੀ ਬੱਚਾ ਵੀਰੇ।
ਤੇ ਬੱਚਾ ਕੀ ਹੈ ਜੀ ਇਹਦੇ? ਇਹਦੇ ਇੱਕ ਮਗਰ ਹੀ ਬੱਚੀ ਹੈ, ਬਾਕੀ ਬੱਚੇ ਹੀ ਆ।
ਹਾਂ ਹਾਂ ਹਾਂ
ਕਿੰਨੇ ਦਿਨ ਹੋ ਗਏ ਸੂਈ ਨੂੰ?
ਬਾਕੀ ਵੀਰੇ ਬੱਚੇ ਬੁੱਚੀ ਨਾਲ ਕੋਈ ਤਾਲੁਕਾਤ ਨਹੀਂ ਹੁੰਦਾ, ਪਸ਼ੂ ਨਾ ਮਾੜਾ ਲਓ।
ਸਹੀ ਗੱਲ ਆ, ਪਸ਼ੂ
ਆਪਾਂ ਵੀਰੇ ਬੱਚੇ ਦੇ ਲਾਲਚ ਨਾਲ ਨਾ ਬੱਚੇ ਦੇ ਮਾੜਾ ਪਸ਼ੂ ਮਾੜਾ ਲੈ ਲੈਂਦੇ ਆ।
ਇਹ ਤਾਂ ਗੱਲ ਹੈਗੀ ਆ ਜੀ।
ਹਾਂ
ਪਹਿਲਾਂ ਤਾਂ ਵੇਲ, ਕੱਦ, ਵਜਨ ਚੈੱਕ ਕਰੋ ਵੈੜ ਦਾ, ਫੁੱਲ ਵੱਡੀ ਆ। ਪੈਂਤੀ ਛੱਤੀ ਲੀਟਰ ਬਾਈ ਦਸ ਦਾ ਦੁੱਧ ਦਾ ਰਿਕਾਰਡ ਆ ਜੀ।
ਦੁੱਧ ਬਈ ਬਾਹਲਾ ਨਹੀਂ ਵੀਰੇ ਵੈੜ ਨੂੰ, ਕਿੱਡੀ ਵੈੜ ਆ ਵੇਖ।
ਲਓ ਜੀ, ਕੋਈ ਬਾਲਾ ਨਹੀਂ ਐਡੀ ਵੈੜ ਦਾ ਜੀ।
ਹਾਂ
ਜੇ ਐਡੀ ਵੈੜ ਨੇ ਨਾ ਦਿੱਤਾ ਫਿਰ ਵੀਰੇ ਛੋਟੀਆਂ ਨੇ ਕੀ ਦੇਣਾ ਹੈਗਾ।
ਫਿਰ ਤਾਂ ਫਾਇਦਾ ਵੀ ਕੀ ਆ ਬਈ ਯਾਰ। ਹਾਂ
ਅੱਜ ਦਾ ਜਿਹੜਾ ਨੈਟ ਤਿਆਰ ਆ ਚੌਵੀ ਤੋਂ ਪੱਚੀ ਲੀਟਰ ਆਪਦਾ ਜੋਖ ਕੇ ਲੈ ਜੇ ਵੀਰੇ, ਹਾਥੀ ਜਿੱਡੀ ਵੈੜ ਆ, ਕੋਈ ਐਵੇਂ ਛੋਟੀ ਛੋਟੀ ਮੰਨ ਕੇ ਨਾ ਆਵੇ।
ਉਹ ਚੌਵੀ ਪੱਚੀ ਕਿਲੋ ਦਾ ਤਿਆਰ ਆ ਵੀਰੇ। ਹੂੰ
ਹੋ ਸਕਦਾ ਛੋਟੇ ਹਾਥੀ 'ਚ ਜਾਵੇ ਨਾ ਤੇ ਨਾ ਹੀ ਜਾਵੇ।
ਉਹ ਬਸ ਨਾ ਨਾ ਵੀਰੇ ਛੋਟੇ ਹੱਥ 'ਚ ਨਹੀਂ ਆਉਂਦੀ ਵੀਰੇ, ਸਾਰਾ ਛਿੱਲੀ ਜਾਣੀ ਉਹਦਾ ਪਿੱਛੋਂ ਵੈੜ।
ਸਹੀ ਗੱਲ ਆ, ਇਹ ਛੋਟੇ ਹੱਥ 'ਚ ਤਾਂ ਜਾਣੀ ਨਹੀਂ ਵੀਰੇ, ਪੈਕਅਪ ਤੇ ਲੈ ਕੇ ਜਾਣੀ ਪੈਣੀ ਜਿਹੜਾ ਲੈ ਕੇ ਜਾਊਗਾ।
ਨਾ ਨਾ ਪਿਕਅਪ ਗੱਡੀ ਜਾਊਗੀ ਵੀਰੇ, ਕੱਲੀ ਜਾਊਗੀ, ਨਾਲੇ ਨਾਲ ਵੀ ਨਹੀਂ ਪੈਣੀ ਕੋਈ ਵੈੜ ਦੇ, ਕੱਲੀ ਹੋ ਜਾਊਗੀ।
ਸਹੀ ਗੱਲ ਆ, ਕੱਲੀ ਜਾਊਗੀ। ਫੁੱਲ ਵੱਡੇ ਕੱਦ ਕਾਠ ਵਾਲੀ ਆ, ਵਜਨ ਵਾਲੀ ਆ, ਥਣਾਂ ਦੇ ਸਾਈਜ਼ ਚੈੱਕ ਕਰੋ, ਸੋਹਣੇ ਆ। ਚੌਵੀ ਪੱਚੀ ਲੀਟਰ ਬਹੁਤ ਹੁੰਦਾ।
ਲੈ ਵੇਖੋ ਕਿੱਡਾ ਕਰਦਾ ਬੰਦਾ ਲੁਕਦਾ ਵੀਰੇ ਵਿੱਚ ਵੈੜ ਦੇ।
ਸਹੀ ਗੱਲ। ਤੇ ਵੀਲ ਵੀ ਕਰ ਲਓ ਵੀਰੇ ਚੈੱਕ, ਉਹ ਬਈ ਰੇਲ ਰੇਲ ਗੱਡੀ ਵਾਂਗੂ ਮੁੜਦੀ ਆ, ਕਰੋ ਚੈੱਕ।
ਹਾਂ ਰੇਲ ਗੱਡੀ ਦੇ ਡੱਬੇ ਜਿੱਡੀ ਆਪਾਂ ਕਹਿ ਹੁੰਦਾ ਰਿਹਾ ਕਿ ਆ ਰੇਲ ਗੱਡੀ ਦੇ ਡੱਬੇ ਜਿੱਡੀ।
ਪੈਂਤੀ ਛੱਤੀ ਲੀਟਰ ਕਹਿੰਦਾ ਵੀ ਕੀ ਆ ਵੀਰੇ ਐਡੀ ਵੈੜ ਨੂੰ ਹਵਾਨੇ।
ਬਾਕੀ ਨਾੜਾਂ ਨੂੜਾਂ ਵਿਖਾ ਦੇ ਕਿੱਡੀਆਂ ਚੰਗੀਆਂ ਵੈੜ ਦੇ, ਕੋਈ ਬਾਹਲਾ ਨਹੀਂ ਵੀਰੇ।
ਲਓ ਜੀ, ਥਣ ਵੀ ਚੈੱਕ ਕਰੋ, ਮਿਲਕ ਵੇਨ ਧੁੰਨੀ ਤੋਂ ਲੈ ਕੇ ਹਵਾਨਾ ਸਟਾਰਟ ਹੋ ਜਾਂਦਾ ਤੇ ਬੈਕ ਸਾਈਡ ਨੂੰ ਜਾਂਦਾ।
ਹਾਂ
ਲੈ ਚੱਲੀ ਵੀਰੇ।
ਕਰਦਾ ਵੇਖੀ ਹੋ ਜਾ ਬਸ ਪਤਾ ਹੀ
ਬੱਚਾ ਮਗਰ ਇਹਦੇ ਮੇਲ ਕਾਫ ਆ ਜਾਂਦਾ ਜੀ। ਇਹਦੀ ਵੀਰੇ ਜਮਾ ਜਾਇਜ਼ ਜੀ ਡਿਮਾਂਡ।
ਇਹਦੀ ਵੀਰੇ ਕਰਨ ਨੂੰ ਵੀਰੇ ਲੋਕ ਵੀਰੇ ਇਹੋ ਜਿਹੀਆਂ ਵੈੜਾਂ ਦਾ ਵੀਰੇ ਮੁੱਲ ਕਰਦੇ ਡੇਢ ਡੇਢ ਕਰੀ ਜਾਂਦੇ ਆ, ਪਰ ਆਪਾਂ ਨਹੀਂ ਉਹ ਮੁੱਲ ਕਰਨਾ।
ਸਹੀ ਗੱਲ ਹੈ ਜੀ। ਕਿੰਨਾ ਜੀ?
ਇਹ ਆਪਾਂ ਇੱਕ ਪੰਜ ਚੋਂ ਮਾਣ ਤਾਣ ਕਰਾਂਗੇ ਅੱਜ ਅੱਜ।
ਠੀਕ ਹੈ ਵੀਰੇ, ਇੱਕ ਲੱਖ ਤੇ ਪੰਜ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ, ਜਾਇਜ਼ ਆ, ਬਿਲਕੁਲ ਜਾਇਜ਼।
ਹਾਂ ਹਾਂ ਬਾਕੀ ਕੋਈ ਵੀਰੇ ਛੋਟੀ ਨਾ ਮੰਨੇਗਾ ਨੂੰ ਜਿਹੜੀ ਗੱਲ ਆ ਨਾ,
ਤੀਹ ਪੈਂਤੀ ਲੀਟਰ ਵਾਲੀ ਵੀਰੇ ਇੱਕ ਪੰਜ ਦੀ ਮਿਲਣਾ ਨਹੀਂ ਮਿਲਣੀ, ਡੇਢ ਤੋਂ ਬਾਹਰ ਜਾਊਗੀ ਹੱਸ ਕੇ।
ਇਹ ਪਿੰਡ 'ਚ ਵੀਰੇ ਕਿਸੇ ਨੇ ਨਹੀਂ ਦੇਣੀ ਵੈੜ ਵੀਰੇ। ਹਾਂ ਜਿਹੜਾ ਵੀਰੇ ਤਿਆਰ ਆ ਤਾਂ ਆਪਾਂ ਉਹ ਦੱਸਿਆ ਵੀਰੇ, ਉਹ ਆਪਣੇ ਕੋਲ ਬੰਦਾ ਚੋ ਸਕਦਾ ਗਾ।
ਸਹੀ ਗੱਲ ਹੈ ਜੀ। ਜਿਹੜਾ ਦੁੱਧ ਤਿਆਰ ਆ ਉਹ ਦੱਸਿਆ, ਫੁੱਲ ਵਜਨ ਵਾਲੀ ਆ ਜੀ, ਕੱਦ ਵਾਲੀ ਆ।
ਹਾਂ
ਵੈੜ ਦਾ ਅੰਤ ਕੋਈ ਨਹੀਂ ਜੀ, ਕੋਈ ਆ ਕੇ ਇੱਥੇ ਕਹਿ ਨਹੀਂ ਸਕਦਾ ਬਈ ਕੋਈ ਕੱਚ ਆ ਇਹ ਚ, ਇਸ ਦੇ ਉੱਤੇ ਤਾਂ ਕੁਝ ਮਿਲਣਾ ਨਹੀਂ।
ਹਾਂ ਨਾ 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 ਵੀਰੇ ਬਿਲਕੁਲ ਵੀਰੇ ਕੁਛ ਵੀ ਨੀ ਗਾ ਹੈਗਾ ਵੀਰੇ।
ਜੈ ਜਾਇਜ਼ ਡਿਮਾਂਡ ਹੈ ਇੱਕ ਲੱਖ ਤੇ ਪੰਜ ਹਜ਼ਾਰ ਰੁਪਇਆ, ਉਹਦੇ ਚੋਂ ਵੀ ਚਲੋ ਆਏ ਗਏ ਸੱਜਣ ਦਾ ਮਾਣ ਤਾਨ ਹੋ ਜਾਊਗਾ ਜੀ, ਕੋਈ ਰੇਟ ਫਿਕਸ ਨਹੀਂ ਹੁੰਦੇਗੇ ਬਾਕੀ।
ਪੰਜ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ ਬਾਈ, ਕੋਈ ਨਾ ਆਏ ਤਾਂ ਇਹਦਾ ਮਾਨਤਾਨ ਜ਼ਰੂਰ ਹੋਊਗਾ ਬਾਈ। ਹਾਂ ਚਵਾਈ ਦੀ, ਭੂਰ ਛਿੱਟੇ ਦੀ, ਸਾਰਿਆਂ ਦੀ ਫੁੱਲ ਗਰੰਟੀ ਆਪਣੀ ਵੈੜ ਦੀ।
ਠੀਕ ਹੈ ਵੀਰੇ,
ਹਾਂ ਕੋਈ ਬੰਦਾ ਬੇਫਿਕਰ ਹੋ ਕੇ ਮਰਜ਼ੀ ਲੈ ਜੇ।
ਠੀਕ ਹੈ ਜੀ।
ਹਾਂ
ਤੇ ਅੱਗੇ ਵੀਰੇ ਛੇ ਨੰਬਰ ਨਗ
ਇਹ ਵੀਰੇ ਆਪਾਂ ਗੱਬਣ ਬੈੜ ਲਈ ਸੀਗੀ ਤੇ ਆਪਣੇ ਕੋਲ ਆ ਕੇ ਥੋੜੀ ਇਨਫੈਕਸ਼ਨ ਹੋ ਗਈ, ਤਿਲ ਹੋ ਗਈ ਇੱਕ ਥਣ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਮਗਰ ਇਹਦੇ ਵੱਛੀ ਆ।
ਇਹਦੇ ਵੱਛੀ ਹੈ ਜੀ।
ਹਾਂ, ਇਹਨੂੰ ਸੂਈ ਨੂੰ ਵੀਰੇ ਹੋ ਗਏ ਵੀਰੇ ਵੀਹ ਦਿਨ ਹੋ ਗਏ ਇਹਨੂੰ।
ਇਹ ਕਦੋਂ ਸੂਈ ਹੈ ਜੀ? ਠੀਕ ਹੈ ਜੀ।
ਹਾਂ,
ਇੱਕ ਤਾਂ ਜਮਾ ਹੀ ਖਤਮ ਆ ਜੀ, ਧਾਰਾਂ ਆਉਂਦੀ ਆ
ਨਹੀਂ ਵੀਰੇ, ਧਾਰਾਂ ਆਉਂਦੀਆਂ ਵੀਰੇ, ਧਾਰਾਂ ਆਉਂਦੀਆਂ, ਪੰਦਰਾਂ ਲੀਟਰ ਤੋਂ ਤਿਆਰ ਹੋਣੇ ਥੱਲੇ।
ਅੱਜ ਦਾ ਜੀ।
ਹਾਂ, ਜੇ ਕਿਸੇ ਵੀ ਬੰਦੇ ਨੇ ਵੀਰੇ ਗਾਂ ਕੱਲੀ ਲੈਣੀ ਆ ਤਾਂ ਦੇਵਾਂਗੇ ਆਪਾਂ ਤੀਹ ਹਜ਼ਾਰ ਦੀ।
ਠੀਕ ਹੈ ਜੀ। ਹਾਂ, ਠੀਕ ਹੈ ਜੀ।
ਜੇ ਕਿਸੇ ਨੇ ਵੱਛੀ ਲੈਣੀ ਆ ਨਾਲ ਫਿਰ ਪੈਂਤੀ ਹਜ਼ਾਰ ਦੀ ਆ।
ਠੀਕ ਹੈ, ਵੱਛੀ ਬਹੁਤ ਚੰਗੀ।
ਜ਼ਿਆਦਾਤਰ ਤਾਂ ਆਪਾਂ ਕੱਲੀ ਵੀਰੇ ਗਾਂ ਹੀ ਵੇਚਾਂਗੇ, ਵੱਛੀ ਆਪਾਂ ਰੱਖਾਂਗੇ। ਜੇ ਕਿਸੇ ਨੇ ਲੈਣੀ ਤਾਂ ਪੈਂਤੀ ਹਜ਼ਾਰ ਦੀ ਦੇਵਾਂਗੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਜੋਕ ਕੇ ਲੈ ਜੇ ਵੀਰੇ ਜਿਹੜਾ ਮਰਜ਼ੀ ਬੰਦਾ।
ਪੰਦਰਾਂ ਕਿਲੋ ਆਪਦਾ ਜੋਕ ਕੇ ਲੈ ਜੇ। ਠੀਕ ਹੈ। ਇੱਧਰਲੇ ਥਾਂ ਤੋਂ ਚੱਲ ਆ ਜੀ,
ਹਾਂ, ਮੂਹਰ ਲਾ ਵੀਰੇ, ਹਾਂ ਮਗਰ ਲਾ। ਹਾਂ, ਪਰ ਦਿਖਾਈ ਨਹੀਂ ਦਿੰਦਾ ਵੀਰੇ ਕੋਈ, ਸਾਰੇ ਇੱਕੋ ਜਿਹੀ ਆ ਥਣ।
ਮਗਰਲਾ ਆਹ ਕਰੋ ਜੀ। ਠੀਕ ਹੈ ਵੀਰੇ।
ਹਾਂ, ਵੱਡੀ ਵਿਖਾ ਦੀ ਵੀਰੇ ਕਿੱਡੀ ਆ ਵੈੜ, ਕੋਈ ਛੋਟੀ ਗਾਂ ਨਹੀਂ ਗੀ।
ਪੰਦਰਾਂ ਲਈ ਸਹੀ ਗੱਲ ਹੈ ਜੀ। ਜੇ ਵੀਰੇ ਚਾਰਾਂ ਥਣਾਂ 'ਚ ਹੁੰਦਾ ਤਾਂ ਕੋਈ ਅੰਤ ਹੀ ਨਹੀਂ ਹੋਣਾ ਸੀ, ਨਾ ਤਾਂ ਰੇਟ ਦਾ ਨਾ ਵੈੜ ਦਾ।
ਹਾਂ ਹਾਂ ਹਾਂ, ਨੱਬੇ ਹਜ਼ਾਰ ਦੀ ਖਰੀਦ ਆ ਵੀਰੇ ਵੈੜ ਦੀ ਆਪਦੀ ਆਪਣੀ ਇਹ।
ਖੁਦ ਦੀ ਜੀ।
ਹਾਂ, ਵੇਖ ਵੀਰੇ ਕੁਆਲਿਟੀ ਵੈੜ ਦੀ,
ਠੀਕ ਹੈ ਵੀਰੇ। ਨੱਬੇ ਹਜ਼ਾਰ ਦੀ ਬਾਈ ਕਹਿੰਦਾ ਖਰੀਦ ਆ। ਬਿਊਟੀ ਬਰੀਡ ਦੇ ਪੱਖ ਤੋਂ ਅੰਤ ਕੋਈ ਨਹੀਂ, ਕਿਸੇ ਕਾਰਨ ਬਾਈ ਦੱਸਦਾ ਪਹਿਲਾਂ ਸਹੀ ਸੀਗੀ, ਇੱਥੇ ਆ ਕੇ ਤਿਲ ਹੋ ਗਈ।
ਬਰੀਡ ਕੁਆਲਿਟੀ ਬਹੁਤ ਆ ਵੀਰੇ ਵੈੜ ਦੀ।
ਧਾਰਾਂ ਹੀ ਆਉਂਦੀਆਂ, ਤੁਸੀਂ ਚਾਹੇ ਖਤਮ ਮੰਨ ਕੇ ਆ ਜਾਓ।
ਤਿੰਨ ਥਣ ਮੰਨ ਕੇ ਦੇਣੇ ਆ ਵੀਰੇ ਆਪਾਂ।
ਠੀਕ ਹੈ ਵੀਰੇ।
ਹਾਂ,
ਪੰਦਰਾਂ ਕਿਲੋ ਨੈਟ ਤਿਆਰ ਆ, ਆਪਦੀ ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰ ਲਓ। ਸਮੇਤ ਵੱਛੀ ਹੈਗੀ ਪੈਂਤੀ ਹਜ਼ਾਰ ਦੀ, ਕੱਲੀ ਤੀਹ ਹਜ਼ਾਰ ਦੀ।
ਪੈਂਤੀ ਹਜ਼ਾਰ ਦੀ ਕੱਲੀ ਤੀਹ ਦੀ ਦੇਵਾਂਗੇ ਵੀਰੇ।
ਜੇ ਕਿਸੇ ਨੇ ਦੁੱਧ ਲਾਉਣੀ ਆ ਉਹਦੇ ਵਾਸਤੇ ਮਾੜੀ ਵੀ ਨਹੀਂ ਚੀਜ਼।
ਹਾਂ, ਕੋਈ ਮਾੜੀ ਨਹੀਂ ਵੀਰੇ।
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।